ਸਾਡਾ ਗਵਾਂਢ ਸੀ ਨਾ ਜੀ, ਉਹਦੇ ਪਿੱਛੇ ਉਹਨਾਂ ਨੇ ਕੋਈ ਵਾਰਦਾਤ ਕੀਤੀ ਗਵਾਂਢੀਆਂ ਨੇ। ਉਹਨਾਂ ਦੀ ਲਾਗ ਡਾਟ ਦੇ ਨਾਲ ਸਾਡਾ ਪਤੀ ਚੁੱਕ ਕੇ ਲੈ ਗਈ ਪੁਲਿਸ। ਸਾਨੂੰ ਵੀ ਥਾਣਿਆਂ 'ਚ ਬਹੁਤ ਮਾਰ ਕੁੱਟ ਕੀਤੀ। ਸਾ- ਅਸੀਂ ਬੱਚੇ ਵੀ ਬਹੁਤ ਔਖੇ ਪਾਲੇ। ਪਤੀ ਨੇ ਗਿਆ, ਬੱਚਿਆਂ ਨੂੰ ਕਿਹਾ, ਬੱਚਿਆਂ ਨੂੰ ਕਹਿੰਦੇ ਨੇ ਵੀ ਮਿਲ ਲਓ, ਮੇਰਾ ਕੀ ਪਤਾ ਹੀ ਜਾਂਦੀ ਵਾਰ ਮਾਂ ਪਿਓ ਨੂੰ ਪਿਓ ਨੂੰ ਮਿਲ ਲਓ, ਮੁੜ ਕੇ ਮੇਰਾ ਕੋਈ ਪਤਾ ਨਹੀਂ ਮੈਂ ਤੁਹਾਨੂੰ ਮਿਲਾਂ ਕਿ ਨਾ ਮਿਲਾਂ ਜ਼ਿੰਦਗੀ 'ਚ। ਰੁੱਖੀ ਮਿੱਸੀ ਖਾ ਕੇ ਟਾਈਮ ਪਾਸ ਕੀਤੇ, ਕੋਈ ਸਾਨੂੰ ਗਲਮੇ ਨਹੀਂ ਸੀ ਲਾਂਦਾ। ਅਸੀਂ ਬਹੁਤ ਔਖੇ ਟਾਈਮ ਕੱਢੇ ਨੇ, ਹੱਥ ਜੋੜ ਜੋੜ ਕੇ ਲੋਕੀ ਘਰੋਂ ਕੱਢ ਦਿੰਦੇ ਸਨ। ਦਸ ਪੰਦਰਾਂ ਦਿਨ ਬਾਅਦ ਚ ਲੈ ਗਏ ਸ- ਵੀ ਘਰੋਂ ਪੇਸ਼ ਕਰਨ ਵਾਸਤੇ।
ਜੀ।
ਆਂਦੇ ਨੇ ਵੀ ਤੁਸੀਂ ਚੌਥੇ ਦਿਨ ਸਾਡੇ ਕੋਲ ਆ ਜਿਆ ਜੇ, ਤੁਹਾਡੇ ਬੰਦਿਆਂ ਨੂੰ ਦੇ ਦਿਆਂਗੇ ਅਸੀਂ, ਲਾਸ਼ਾਂ ਦੇ ਦਾਂਗੇ ਜੀ। ਅਸੀਂ ਗਏ ਤੇ ਉਹਨਾਂ ਕਿਹਾ ਵੀ ਬੰਦੇ ਤੁਹਾਡੇ ਨਹਿਰਾਂ ਦੇ ਵਿੱਚ ਸੁੱਟ ਦਿੱਤੇ ਨੇ। ਅਸੀਂ ਘਰ ਆ ਗਏ, ਰੋਂਦੇ ਪਿੱਟਦੇ ਘਰ ਆ ਗਏ ਕਚਹਿਰੀਆਂ ਕੋ- ਥਾਣਿਆਂ ਚੋਂ ਸੈਂ- ਅਸੀਂ ਘਰ ਆ ਗਏ। ਘਰ ਆਣ ਕੇ ਅਸੀਂ ਰੇਲੀਆਂ ਕੀਤੀਆਂ ਜੀ, ਟਰੱਕ ਕੀਤੇ ਵੱਡੇ ਵੱਡੇ, ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਪਿੰਡ ਦਿਆਂ ਨੂੰ ਖੜਿਆ। ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਫੜਾਇਆ।